ਦੋਸਤੋ, ਤੁਹਾਡੇ ਕੋਲ ਵੀ ਅਜਿਹੇ ਕਈ ਮੌਕੇ ਆਏ ਹੋਣਗੇ ਜਦੋਂ ਤੁਹਾਡੇ ਮੋਬਾਈਲ ਫੋਨ ਦੀ ਬੈਟਰੀ ਜਵਾਬ ਦੇ ਜਾਂਦੀ ਹੈ ਅਤੇ ਤੁਹਾਡੇ ਕੋਲ ਆਪਣੇ ਮੋਬਾਈਲ ਫੋਨ ਦਾ ਚਾਰਜਰ ਵੀ ਮੌਜੂਦ ਨਹੀਂ ਹੁੰਦਾ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਤੁਸੀਂ ਕਿਸੇ ਹੋਰ ਵਿਅਕਤੀ ਕੋਲੋਂ ਉਸਦੇ ਮੋਬਾਈਲ ਦਾ ਚਾਰਜਰ ਲੈ ਕੇ ਆਪਣੇ ਮੋਬਾਈਲ ਨੂੰ ਚਾਰਜ ਕਰਦੇ ਹੋ। ਪਰੰਤੂ ਕੀ ਤੁਹਾਨੂੰ ਪਤਾ ਕਿ ਅਜਿਹੀ ਸਥਿਤੀ ਦੇ ਵਿੱਚ ਜੇਕਰ ਉਸ ਵਿਅਕਤੀ ਦਾ ਚਾਰਜਰ ਡੁਪਲੀਕੇਟ ਹੋਇਆ ਤਾਂ ਫਿਰ ਤੁਹਾਡੇ ਮੋਬਾਈਲ ਫੋਨ ਦਾ ਨੁਕਸਾਨ ਕਰ ਸਕਦਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਤਾਂ ਫਿਰ ਦੋਸਤੋ, ਕੁਝ ਸਮੇਂ ਦੇ ਲਈ ਕਿਸੇ ਹੋਰ ਵਿਅਕਤੀ ਦਾ ਮੋਬਾਈਲ ਦਾ ਚਾਰਜਰ ਲੈਣਾ ਹੋਵੇ ਜਾਂ ਫਿਰ ਤੁਹਾਡੇ ਮੋਬਾਈਲ ਦਾ ਚਾਰਜਰ ਜੇਕਰ ਗੁੰਮ ਹੋ ਜਾਵੇ, ਤਾਂ ਉਸ ਤੋਂ ਬਾਅਦ ਤੁਸੀਂ ਬਾਜ਼ਾਰ ਦੇ ਵਿੱਚੋਂ ਜਾ ਕੇ ਨਵਾਂ ਮੋਬਾਈਲ ਚਾਰਜਰ ਖਰੀਦਣਾ ਹੋਵੇ, ਤਾਂ ਫਿਰ ਉਹ ਚਾਰਜਰ ਡੁਪਲੀਕੇਟ ਨਾ ਹੋਵੇ ਦੋਵੇਂ ਸਥਿਤੀਆਂ ਦੇ ਵਿੱਚ, ਤਾਂ ਇਸ ਦੀ ਪਹਿਚਾਣ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ? ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਇਹੀ ਪਹਿਚਾਣ ਕਰਨ ਦਾ ਤਰੀਕਾ ਮੈਂ ਤੁਹਾਨੂੰ ਦੱਸਣ ਜਾ ਰਿਹਾ। ਤਾਂ ਫਿਰ ਅੱਗੇ ਵਧਣ ਤੋਂ ਪਹਿਲਾਂ ਫਟਾਫਟ ਕਰ ਲਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਫਿਰ ਕੁਝ ਸਮੇਂ ਦੇ ਲਈ ਕਿਸੇ ਦਾ ਭਾਵੇਂ ਚਾਰਜਰ ਲੈਣਾ, ਭਾਵੇਂ ਅਸੀਂ ਬਾਜ਼ਾਰ ਦੇ ਵਿੱਚੋਂ ਨਵਾਂ ਚਾਰਜਰ ਖਰੀਦਣਾ, ਜਾਂ ਫਿਰ ਸਾਡੇ ਕੋਲ ਜਿਹੜਾ ਚਾਰਜਰ ਮੌਜੂਦ ਹੈ ਇਸ ਵਕਤ ਉਸ ਦੀ ਪਹਿਚਾਣ ਕਰਨਾ, ਕਿਸ ਤਰ੍ਹਾਂ ਆਪਾਂ ਪਹਿਚਾਣ ਕਰ ਸਕਦੇ ਹਾਂ? ਅਸੀਂ ਇਸ ਦੀ ਪਹਿਚਾਣ ਚਾਰਜਰ ਦੇ ਉੱਪਰ ਲਿਖੇ ਹੋਏ ਆਰ ਦੇ ਸਾਹਮਣੇ ਕੁਝ ਅੱਖਰਾਂ ਤੋਂ ਕਰ ਸਕਦੇ ਹਾਂ ਅਤੇ ਇਹਨਾਂ ਅੱਖਰਾਂ ਦੀ ਪਹਿਚਾਣ ਕਰਨ ਦੇ ਲਈ ਸਾਡੇ ਮੋਬਾਈਲ ਫੋਨ ਦੇ ਵਿੱਚ ਇੱਕ ਐਪਲੀਕੇਸ਼ਨ ਹੋਣੀ ਜ਼ਰੂਰੀ ਹੈ। ਇਹ ਐਪਲੀਕੇਸ਼ਨ ਭਾਰਤ ਸਰਕਾਰ ਦੇ ਬਿਊਰੋ ਆਫ ਇੰਡੀਅਨ ਸਟੈਂਡਰਡਸ ਦੇ ਵੱਲੋਂ ਬਣਾਈ ਹੋਈ ਹੈ। ਹੁਣ ਕਿਸੇ ਵੀ ਚਾਰਜਰ ਦੇ ਉੱਪਰ ਲਿਖੇ ਹੋਏ ਆਰ ਦੇ ਸਾਹਮਣੇ ਕੁਝ ਅੱਖਰਾਂ ਨੂੰ ਅਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਪਈ ਐਪਲੀਕੇਸ਼ਨ bis care ਦੇ ਵਿੱਚ ਜਾ ਕੇ ਉਹਨਾਂ ਅੱਖਰਾਂ ਨੂੰ ਭਰ ਕੇ ਆਪਾਂ ਚੈੱਕ ਕਰ ਸਕਦੇ ਹਾਂ। ਤਾਂ ਆਓ ਫਿਰ ਇਸ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਕਿਸੇ ਵੀ ਮੋਬਾਈਲ ਫੋਨ ਦੇ ਚਾਰਜਰ ਨੂੰ ਚੈੱਕ ਕਰਨ ਦਾ ਤਰੀਕਾ ਦੇਖਣ ਦੇ ਲਈ ਆਪਾਂ ਮੋਬਾਈਲ ਫੋਨ ਦੀ ਸਕਰੀਨ ਦੇ ਉੱਪਰ ਚੱਲਦੇ ਹਾਂ। ਇਸ ਦੇ ਲਈ ਤੁਹਾਨੂੰ ਪਲੇ ਸਟੋਰ ਤੋਂ biscare ਐਪਲੀਕੇਸ਼ਨ ਡਾਊਨਲੋਡ ਕਰਨੀ ਪਵੇਗੀ। Biscare ਆਪਾਂ ਲਿਖ ਕੇ ਪਲੇ ਸਟੋਰ ਦੇ ਉੱਪਰ ਸਰਚ ਕਰਾਂਗੇ। ਸਰਚ ਕਰਦੇ ਸਾਰ ਸਾਡੇ ਸਾਹਮਣੇ biscare ਐਪਲੀਕੇਸ਼ਨ ਆ ਜਾਵੇਗੀ। ਇਸ ਨੂੰ ਇੱਥੋਂ ਇੰਸਟਾਲ ਆਪਾਂ ਕਰ ਲੈਣਾ ਹੈ। ਇੰਸਟਾਲ ਕਰਨ ਤੋਂ ਬਾਅਦ ਇਸ ਨੂੰ ਆਪਾਂ ਓਪਨ ਕਰ ਲਵਾਂਗੇ। ਇਸ ਤਰ੍ਹਾਂ ਦਾ ਇੰਟਰਫੇਸ ਸਾਡੇ ਸਾਹਮਣੇ ਆਵੇਗਾ ਅਤੇ ਇੱਥੇ ਸਾਨੂੰ ਲਿਖਿਆ ਹੋਇਆ ਨਜ਼ਰ ਆਵੇਗਾ ਬਿਊਰੋ ਆਫ ਇੰਡੀਅਨ ਸਟੈਂਡਰਡਸ। ਇਹ biscare ਐਪਲੀਕੇਸ਼ਨ ਭਾਰਤ ਸਰਕਾਰ ਦੀ ਐਪਲੀਕੇਸ਼ਨ ਹੈ ਅਤੇ ਇਸ ਦੇ ਵਿੱਚ ਕੁਝ ਆਪਸ਼ਨਾਂ ਤੁਹਾਨੂੰ ਹੇਠਾਂ ਨਜ਼ਰ ਆਉਣਗੀਆਂ। ਇਹਨਾਂ ਦੇ ਵਿੱਚੋਂ ਪਹਿਲੀ ਲਾਈਨ ਦੇ ਵਿੱਚ ਸੱਜੇ ਹੱਥ ਇੱਕ ਆਪਸ਼ਨ ਹੈ verify R number under CRS। ਆਪਾਂ ਇਸ ਦੇ ਮਾਧਿਅਮ ਦੇ ਨਾਲ ਸਰਚ ਕਰਕੇ ਦੇਖ ਸਕਦੇ ਹਾਂ। ਆਪਾਂ ਹੁਣ verify R number under CRS ਵਾਲੀ ਆਪਸ਼ਨ ਦੇ ਉੱਪਰ ਜਦੋਂ ਕਲਿੱਕ ਕਰਾਂਗੇ ਤਾਂ ਇੱਥੇ ਆਪਾਂ ਨੂੰ ਨਜ਼ਰ ਆਵੇਗਾ ਕਿ ਆਰ ਲਿਖਿਆ ਹੋਇਆ ਉੱਪਰ। ਆਰ ਦਾ ਮਤਲਬ ਰਜਿਸਟ੍ਰੇਸ਼ਨ ਨੰਬਰ ਹੈ। ਆਪਾਂ ਰਜਿਸਟ੍ਰੇਸ਼ਨ ਨੰਬਰ ਚੈੱਕ ਕਰਨਾ ਹੈ। ਤਾਂ ਇੱਥੇ ਆਰ ਦੇ ਸਾਹਮਣੇ ਵਾਲੀ ਥਾਂ ਦੇ ਉੱਪਰ ਆਪਾਂ ਉਸ ਚਾਰਜਰ ਦਾ ਰਜਿਸਟ੍ਰੇਸ਼ਨ ਨੰਬਰ ਉਸ ਚਾਰਜਰ ਦੇ ਉੱਪਰ ਲਿਖਿਆ ਹੋਵੇਗਾ। ਆਰ ਦੇ ਸਾਹਮਣੇ ਜਿਹੜੇ ਅੱਖਰ ਲਿਖੇ ਹੋਣਗੇ, ਉਹ ਅੱਖਰ ਆਪਾਂ ਇੱਥੇ ਭਰ ਦੇਣੇ ਆ। ਹੁਣ ਸਾਡੇ ਕੋਲ ਜਿਹੜਾ ਚਾਰਜਰ ਹੈ, ਉਸ ਦੇ ਉੱਪਰ 930 17 434 ਨੰਬਰ ਲਿਖਿਆ ਹੋਇਆ। ਸੋ ਆਪਾਂ ਇੱਥੇ ਲਿਖਦੇ ਹਾਂ 930 17 434। ਹੁਣ ਆਪਾਂ ਗੋ ਦੇ ਉੱਪਰ ਜਾਵਾਂਗੇ।
ਇਸ ਦੇ ਵੱਲੋਂ ਦੇਖਿਆ ਜਾ ਰਿਹਾ ਅਤੇ ਉਸ ਤੋਂ ਬਾਅਦ ਉਸ ਚਾਰਜਰ ਦਾ ਪੂਰਾ ਡਾਟਾ ਇਹ ਐਪਲੀਕੇਸ਼ਨ ਕੱਢ ਕੇ ਸਾਡੇ ਸਾਹਮਣੇ ਰੱਖ ਦੇਵੇਗੀ ਅਤੇ ਜਦੋਂ ਪੂਰਾ ਡਾਟਾ ਫਿਲ ਕਰਕੇ ਉਸ ਦਾ ਇਹ ਦੱਸੇਗੀ ਤਾਂ ਉਸ ਦਾ ਮਤਲਬ ਹੈ ਕਿ ਚਾਰਜਰ ਓਰੀਜਨਲ ਹੈ। ਅਤੇ ਇਸ ਚਾਰਜਰ ਦੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਜਿਸਟਰਡ ਮਾਡਲ, ਕਿਹੜੇ ਕਿਹੜੇ ਮਾਡਲਸ ਨੂੰ ਇਹ ਲੱਗ ਸਕਦਾ ਹੈ। ਇਸ ਤਰ੍ਹਾਂ ਤੁਸੀਂ ਕਿਸੇ ਚਾਰਜਰ ਦੀ ਪਹਿਚਾਣ ਕਰ ਸਕਦੇ ਹੋ। ਵੈਲਿਡ ਅਪ ਟੂ we date ਲਿਖੀ ਹੋਈ ਹੈ, ਇਹ ਬ੍ਰਾਂਡ ਦਾ ਨਾਮ ਵੀ ਲਿਖਿਆ ਹੋਇਆ ਹੈ ਅਤੇ ਸਟੇਟਸ ਆਪਰੇਟਿਵ ਲਿਖਿਆ ਹੋਇਆ ਹੈ। ਇਸ ਤਰ੍ਹਾਂ ਆਪਾਂ ਪਤਾ ਕਰ ਸਕਦੇ ਹਾਂ ਕਿ ਚਾਰਜਰ ਓਰੀਜਨਲ ਹੈ ਜਾਂ ਨਹੀਂ। ਇਸ ਨੂੰ ਆਰ ਨੰਬਰ ਲਿਖ ਕੇ ਗੋ ਦੇ ਉੱਪਰ ਜਾਣ ਦੀ ਬਜਾਏ ਅਸੀਂ ਸਕੈਨ QR code ਦੇ ਉੱਤੇ ਜਾ ਕੇ ਵੀ ਉਸ ਨੂੰ ਸਕੈਨ ਕਰਕੇ ਵੀ ਪਤਾ ਕਰ ਸਕਦੇ ਹਾਂ। ਤਾਂ ਫਿਰ ਉਮੀਦ ਕਰਦਾ ਹਾਂ ਦੋਸਤੋ ਕਿ ਤੁਹਾਨੂੰ ਇਹ ਵੀਡੀਓ ਅਤੇ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।